ਵਾਹਿਗੁਰੂ ਜੀ ਕਾ ਖਾਲਸਾ, waheguru Ji ਕੀ ਫਤਿਹ। janamsakhi Shri Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਪੰਜਵੀਂ, ਸਾਖੀ 15ਵੀਂ। ਮਾਹੀ ਨੇ ਸਤਿਗੁਰੂ ਜੀ ਨੂੰ ਸ਼ਹੀਦਾਂ ਦੀ ਕਥਾ ਸੁਣਾਉਣੀ ਤੇ ਸਾਹਿਬਾਂ ਨੇ ਮੁਗਲਾਂ ਦੀ ਜੜ੍ਹ ਪੁੱਟਣ ਦਾ ਸਰਾਪ ਦੇਣਾ। ਰਾਏ ਕੱਲੇ ਦਾ ਆਦਮੀ ਮਾਹੀ ਸਰਹੰਦ ਪੁੱਜਾ। ਉਸਨੇ ਸਾਰਾ ਹਾਲ ਦੇਖਿਆ, ਸੁਣਿਆ ਤੇ ਸਤਿਗੁਰੂ ਜੀ ਦੇ ਪਾਸ ਜਾ ਕੇ ਜਿਉਂ ਦਾ ਤਿਉਂ ਸੁਣਾ ਦਿੱਤਾ। ਜਦੋਂ ਮਾਹੀ ਨੇ ਹਾਲ ਸੁਣਾਇਆ, ਤਦੋਂ ਸਤਿਗੁਰੂ ਜੀ ਰਾਏ ਕੱਲੇ ਦੇ ਨਾਲ ਉਹਦੇ ਖੂਹ ਉੱਤੇ ਇੱਕ ਖੇਤ ਵਿੱਚ ਬੈਠੇ ਸਨ। ਮਾਹੀ ਤਾਂ ਹਾਲ ਸੁਣਾਉਂਦਾ ਗਿਆ ਤੇ ਸਤਿਗੁਰੂ ਜੀ ਤੀਰ ਨਾਲ ਦੱਬ ਦੱਬ ਬੂਟਾ ਪੁੱਟਦੇ ਰਹੇ। ਉਸ ਬੂਟੇ ਨੂੰ ਪੁੱਟ ਕੇ ਹੱਥ ਵਿੱਚ ਫੜ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ ਜੋ ਆਪਣੀ ਅਮਾਨਤ ਉਸਨੇ ਵਾਪਸ ਲੈ ਲਈ ਹੈ। ਚਿੰਤਾ ਸੀ ਬੇਟੇ ਕਿਧਰੇ ਧਰਮ ਤੋਂ ਨਾ ਡੋਲ ਜਾਣ, ਸੋ ਕੇਸਾਂ ਸਵਾਸਾਂ ਨਾਲ ਨਿਭਾ ਗਏ ਹਨ। ਹੁਣ ਅਸਾਨੂੰ ਕੋਈ ਚਿੰਤਾ ਨਹੀਂ, ਅਕਾਲ ਪੁਰਖ ਦਾ ਧੰਨਵਾਦ ਹੈ। ਤੇ ਮੁਗਲ, ਹਾਂ, ਮੁਗਲ ਰਾਜ ਦੀ ਜੜ੍ਹ ਵੀ ਨਾਲ ਹੀ ਪੁੱਟੀ ਗਈ। ਇਹ ਮੁਗਲ ਜੋ ਅੱਜ ਐਨੇ ਹੰਕਾਰ ਵਿੱਚ ਪਾਪ ਜ਼ੁਲਮ ਕਰ ਰਹੇ ਹਨ, ਇਹ ਕਸਿਆਰੇ ਤੇ ਮੰਗਤੇ ਬਣਨਗੇ। ਇਸੇ ਭਾਰਤ ਭੂਮੀ ਵਿੱਚ ਮੇਰੇ ਸਿੱਖਾਂ ਦੇ ਘਰ ਉਸਾਰਿਆ ਕਰਨਗੇ। ਪਾਪ ਦਾ ਫਲ ਉਹਨਾਂ ਨੂੰ ਭੁਗਤਣਾ ਹੀ ਪੈਣਾ ਹੈ। ਇਹ ਸੁਣ ਕੇ ਰਾਏ ਕੱਲਾ ਭੈਭੀਤ ਹੋ ਗਿਆ, ਕਿਉਂਕਿ ਉਹ ਹਿੰਦੂ ਤੋਂ ਮੁਸਲਮਾਨ ਬਣਿਆ ਸੀ। ਉਸਨੇ ਬਚਨ ਕੀਤਾ, ਮਹਾਰਾਜ, ਦਇਆ, ਮਿਹਰ, ਸਾਰੇ ਤੁਰਕ ਤੇ ਮੁਗਲਾਂ ਨੇ ਤਾਂ ਜ਼ੁਲਮ ਨਹੀਂ ਕੀਤਾ, ਸਾਰਿਆਂ ਦੀ ਜੜ੍ਹ ਤਾਂ ਨਹੀਂ ਪੁੱਟੀ ਜਾਣੀ ਚਾਹੀਦੀ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਜਾਤ, ਮਜ਼ਹਬ ਤੇ ਨਸਲ ਦੀ ਨਹੀਂ, ਜੋ ਰਾਜ ਨਸ਼ੇ ਵਿੱਚ ਪਾਗਲ ਹੋ ਕੇ ਪਾਪ ਕਰ ਰਹੇ ਹਨ, ਉਹ ਕਰਮਾਂ ਦਾ ਫਲ ਭੁਗਤਣਗੇ। ਤੂੰ ਚਿੰਤਾ ਨਾ ਕਰ, ਵਾਹਿਗੁਰੂ ਤੇਰੇ ਤੇ ਖੁਸ਼ ਰਹੇਗਾ। ਤੂੰ ਨੇਕ ਆਦਮੀ ਹੈ, ਤੇਰਾ ਗੁਰੂ ਮਾਈ ਸਰਹੰਦ ਨਾਲ ਕੋਈ ਸੰਬੰਧ ਨਹੀਂ, ਤੇਰੀ ਘਾਲ ਥਾਈਂ ਪਈ। ਰਾਏ ਕੱਲਾ ਪ੍ਰਸੰਨ ਹੋ ਗਿਆ। ਉਸਨੇ ਸਤਿਗੁਰੂ ਜੀ ਦੀ ਬਹੁਤ ਹੀ ਸੇਵਾ ਕੀਤੀ। ਸਤਿਗੁਰੂ ਜੀ ਉੱਥੇ ਚੌਖੇ ਦਿਨ ਰਹੇ। ਰਾਏ ਕੱਲੇ ਨੂੰ ਆਪਣੀ ਸ੍ਰੀ ਸਾਹਿਬ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।